ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਤੋਰੀਆਂ ਦੀ ਬਹੁਤ ਹੀ ਪਿਆਰੀ ਸਬਜ਼ੀ, ਠੀਕ ਹੈ ਜੀ, ਜਿਹੜੀ ਕਿ ਹੁਣ ਸੀਜ਼ਨ ਚੱਲ ਰਿਹਾ ਤੋਰੀਆਂ ਦਾ। ਸੋ ਤੋਰੀਆਂ ਆਪਾਂ ਨੇ ਧੋ ਸਵਾਰ ਕੇ ਛਿੱਲ ਲਈਆਂ, ਠੀਕ ਹੈ ਜੀ। ਕਿੱਦਾਂ ਕੱਟਣੀਆਂ ਤੁਹਾਨੂੰ ਇਹ ਵੀ ਦੱਸਦੇ ਹਾਂ। ਤੇ ਇਹਨੂੰ ਬਣਾਉਣ ਵਾਸਤੇ ਜਿਹੜਾ ਆਪਾਂ ਨੇ ਸਮਾਨ ਲਿਆ, ਹਰੀ ਮਿਰਚ ਇੱਕ, ਠੀਕ ਹੈ ਜੀ, ਕੱਟ ਲਿਆ ਮੈਂ ਬਰੀਕ, ਅਦਰਕ ਲਸਣ ਬਰੀਕ ਬਰੀਕ ਕੱਟ ਲਿਆ, ਦੋ ਟਮਾਟਰ ਕੱਟ ਲਏ ਬਰੀਕ, ਤੇ ਦੋ ਆਪਾਂ ਨੇ ਪਿਆਜ਼ ਕੱਟੇ ਆ ਜੀ ਮੀਡੀਅਮ ਸਾਈਜ਼, ਥੋੜ੍ਹੇ ਜਿਹੇ ਲੰਬੇ ਲੰਬੇ, ਤੇ ਕਿਲੋ ਇਹ ਤੋਰੀਆਂ ਏ। ਆਪਾਂ ਨੇ ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਜਿਹੜੀ ਕਟਿੰਗ ਆ ਉਹ ਕਰ ਲੈਣੀ ਆ। ਤੁਸੀਂ ਜਿੱਦਾਂ ਮਰਜ਼ੀ ਕੱਟ ਲਿਓ, ਤੁਹਾਨੂੰ ਵਧੀਆ ਲੱਗਦੀਆਂ ਹੋਈਆਂ। ਮੈਂ ਥੋੜ੍ਹੀਆਂ ਜਿਹੀਆਂ, ਠੀਕ ਹੈ ਜੀ, ਇਹਨਾਂ ਨੂੰ ਗੋਲ ਗੋਲ ਕੱਟ ਲੂੰਗਾ ਇਸ ਤਰੀਕੇ ਨਾਲ, ਜ਼ਿਆਦਾ ਮੋਟੀਆਂ ਨਹੀਂ ਕੱਟਣੀਆਂ ਆਪਾਂ ਨੇ ਇਹ। ਤੇ ਉਸ ਤੋਂ ਬਾਅਦ ਮਾਰਾਂਗੇ ਇਹਨਾਂ ਨੂੰ ਤੜਕਾ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਤੋਰੀਆਂ ਕੱਟ ਕੇ ਫਿਰ ਮਿਲਦੇ ਆਪਾਂ। ਤੇ ਲਓ ਜੀ, ਤੋਰੀਆਂ ਆਪਣੀਆਂ ਕੱਟੀਆਂ ਗਈਆਂ, ਹੁਣ ਮਾਰਦੇ ਇਹਨਾਂ ਨੂੰ ਤੜਕਾ। ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਤੇਲ ਸਰ੍ਹੋਂ ਦਾ।
ਹਲਵਾਈ ਸਟਾਈਲ।
ਤੋਰੀਆਂ ਦੇ ਵਿੱਚ ਤੇਲ ਦੀ ਕੁਆਂਟੀਟੀ ਥੋੜ੍ਹੀ ਜਿਹੀ ਜ਼ਿਆਦਾ ਰੱਖਿਓ, ਠੀਕ ਹੈ ਜੀ, ਕਿਉਂਕਿ ਤੇਲ ਦੇ ਵਿੱਚ ਇਹ ਇਹ ਵਧੀਆ ਬਣਦੀਆਂ ਏ। ਬਾਕੀ ਹੋਰ ਮਸਾਲੇ ਜਿਹੜੇ ਉਹ ਆਪਾਂ ਘੱਟ ਰੱਖੂਗੇ, ਠੀਕ ਹੈ ਜੀ। ਬਾਕੀ ਨੋਰਮਲ ਮਸਾਲੇ ਵਰਤੂਗੇ ਜਿਹੜੇ ਘਰੇ ਹੁੰਦੇ ਆਪਣੇ, ਕੋਈ ਜ਼ਿਆਦਾ ਮਸਾਲੇ ਨਹੀਂ ਪਾਉਣੇ। ਤੇਲ ਹੋ ਜਾਵੇ ਗਰਮ ਆਪਣਾ। ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਿਆ ਹੈ ਨਾ। ਦੋ ਇਹ 'ਚ ਪਾਵਾਂਗੇ ਬੜੀਆਂ ਇਲਾਇਚੀਆਂ, ਥੋੜ੍ਹਾ ਜਿਹਾ ਦਾਲਚੀਨੀ ਦਾ ਟੋਟਾ ਪਾਉਂਗੇ ਤੇ ਥੋੜ੍ਹੇ ਜਿਹੇ ਪਾਉਂਗੇ ਤੇਜ ਪੱਤੇ। ਇਹਨਾਂ ਨੂੰ ਹਲਕੇ ਜਿਹੇ ਭੁੰਨੂਗੇ। ਉਸ ਤੋਂ ਬਾਅਦ ਗੇਰ ਦਾਂਗੇ ਵਿੱਚ ਜੀਰਾ ਇਹਦੇ ਦੋ ਚਮਚ ਛੋਟੇ, ਤੇ ਨਾਲੇ ਪਾ ਦਾਂਗੇ ਪਿਆਜ਼, ਠੀਕ ਹੈ ਜੀ। ਦੋ ਆਪਾਂ ਨੇ ਮੀਡੀਅਮ ਪਿਆਜ਼ ਕੱਟ ਲਏ ਤੇ ਇਹਨਾਂ ਨੂੰ ਪੂਰੇ ਸੇਕ ਪਰ ਭੁੰਨੂਗੇ ਹੁਣ ਆਪਾਂ ਚੰਗੀ ਤਰ੍ਹਾਂ। ਤੇ ਲਓ ਜੀ, ਪਿਆਜ਼ ਆਪਣੇ ਅੱਧ ਕੱਚੇ ਜਿਹੇ ਹੋ ਗਏ ਆ ਜੀ। ਜਦੋਂ ਆਪਣੇ ਪਿਆਜ਼ ਅੱਧ ਕੱਚੇ ਜਿਹੇ ਹੋ ਜਾਵੇ, ਉਦੋਂ ਪਾ ਦੇਣਾ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਅਦਰਕ ਲਸਣ ਕੱਟਿਆ ਹੋਇਆ। ਜੇ ਆਪਾਂ ਨੇ ਪਹਿਲਾਂ ਪਾ ਲਿਆ ਇਹ, ਫੇਰ ਇਹਨੇ ਫੂਕ ਜਾਣਾ ਲਸਣ ਨੇ, ਇਸ ਕਰਕੇ ਇਹ ਅਦਰਕ ਲਸਣ ਉਦੋਂ ਪਾਉਣਾ ਜਦੋਂ ਆਪਣੇ ਪਿਆਜ਼ ਅੱਧ ਕੱਚੇ ਜਿਹੇ ਹੋ ਜਾਵੇ। ਤੇ ਨਾਲੇ ਪਾ ਦੇਣੀ ਆਪਾਂ ਨੇ ਇਹਦੇ ਵਿੱਚ ਹਰੀ ਮਿਰਚ। ਹਰੀ ਮਿਰਚ ਵੀ ਉਦੋਂ ਹੀ ਪਾਉਣੀ ਜਦੋਂ ਪਿਆਜ਼ ਅੱਧ ਕੱਚੇ ਜਿਹੇ ਹੋ ਜਾਵੇ। ਹਰੀ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਠੀਕ ਹੈ ਜੀ। ਤੇ ਇਹਨੂੰ ਵੀ ਭੁੰਨਾਂਗੇ ਆਪਾਂ ਇੱਕ ਦੋ ਮਿੰਟ ਹੋਰ।
ਤੇ ਲਓ ਜੀ, ਪਿਆਜ਼ ਆਪਣੇ ਹੋ ਚੁੱਕੇ ਆ ਜੀ। ਜ਼ਿਆਦਾ ਇਹ ਬਰਾਊਨ ਨਹੀਂ ਕਰਨੇ ਹੈਗੇ, ਹਲਕੇ ਜਿਹੇ ਕੱਚੇ ਛੱਡਣੇ ਆ, ਨਾਰਮਲ ਜਿਹੇ, ਠੀਕ ਹੈ ਜੀ, ਲਾਈਟ ਬਰਾਊਨ ਜੇ ਕਰਨੇ ਆ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਅੱਧਾ ਚਮਚ ਦੇਗੀ ਮਿਰਚ ਤੇ ਹਲਦੀ ਥੋੜ੍ਹੀ ਜਿਹੀ ਜ਼ਿਆਦਾ ਪਾਵਾਂਗੇ, ਇੱਕ ਚਮਚ ਪਾਵਾਂਗੇ ਛੋਟਾ। ਤੇ ਇਹਨੂੰ ਭੁੰਨਾਂਗੇ ਹਲਕਾ ਜਿਹਾ। ਜਦੋਂ ਇਹ ਮਸਾ ਹਲਦੀ ਤੇ ਆਪਾਂ ਨੇ ਦੇਗੀ ਮਿਰਚ ਭੁੰਨਣੀ, ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਲੈਣਾ। ਇਹ ਨਾਲ ਕਿਆ ਹੁੰਦਾ, ਇੱਕ ਤਾਂ ਦੇਗੀ ਮਿਰਚ ਤੇ ਹਲਦੀ ਥੱਲੇ ਨਹੀਂ ਲੱਗਦੀ ਤੇ ਇੱਕ ਇਹਦਾ ਕਲਰ ਨਹੀਂ ਖਰਾਬ ਹੁੰਦਾ। ਜਦੋਂ ਇਹ ਹਲਕੀ ਜਿਹੀ ਭੁੰਨ ਹੋ ਗਈ, ਉਸ ਤੋਂ ਬਾਅਦ ਨਾਲੇ ਪਾ ਦਾਂਗੇ ਦੋ ਟਮਾਟਰ ਬਰੀਕ ਕੱਟੇ ਹੋਏ। ਟਮਾਟਰ ਇਹਦੇ 'ਚ ਮਿਕਸੀ ਕਰਕੇ ਨਹੀਂ ਪਾਉਣੇ ਹੈਗੇ, ਫਿਰ ਜ਼ਿਆਦਾ ਨਹੀਂ ਮਸਾਲਾ ਜਿਹੜਾ ਉਹ ਗਰੇਵੀ ਟਾਈਪ ਬਣ ਜਾਊਗਾ। ਆਪਾਂ ਨੇ ਬਣਾਉਣਾ ਥੋੜ੍ਹਾ ਜਿਹਾ ਚੌਪ ਟਾਈਪ ਮਸਾਲਾ, ਠੀਕ ਹੈ, ਜਿਵੇਂ ਚੌਪ ਕਰਿਆ ਹੁੰਦਾ ਮਸਾਲਾ। ਤੇ ਲਓ ਜੀ, ਇਹ ਟਮਾਟਰਾਂ ਸਾਰੇ ਮਸਾਲੇ ਨੂੰ ਹੁਣ ਆਪਾਂ ਭੁੰਨੂਗੇ ਤਕਰੀਬਨ ਪੰਜ ਛੇ ਮਿੰਟ। ਤੇ ਇਹਦੇ 'ਚ ਐਡ ਕਰ ਦੂੰਗੇ ਜੀ ਥੋੜ੍ਹਾ ਜਿਹਾ ਨਮਕ, ਜਿੰਨਾ ਕੁ ਆਪਾਂ ਨੇ ਸਬਜ਼ੀ 'ਚ ਪਾਉਣਾ ਹੈ, ਨਾਲੇ ਟਮਾਟਰ ਗਲ ਜੂਗੇ। ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ। ਹੁਣ ਪਾਉਂਦੇ ਜੀ ਥੋੜ੍ਹੀ ਜਿਹੀ ਕਸਤੂਰੀ ਮੇਥੀ। ਤੁਸੀਂ ਕੋਈ ਹੋਰ ਮਸਾਲਾ ਪਾਉਣਾ ਹੋਇਆ ਉਹ ਵੀ ਪਾ ਲਿਓ। ਮੈਂ ਥੋੜ੍ਹਾ ਜਿਹਾ ਪਾਉਂਗਾ ਇਹਦੇ 'ਚ ਇੱਕ ਛੋਟਾ ਚਮਚ ਧਨੀਆ ਪਾਊਡਰ ਦਾ, ਠੀਕ ਹੈ ਜੀ। ਜ਼ਿਆਦਾ ਮਸਾਲਾ ਨਹੀਂ ਆਪਾਂ ਨੇ ਪਾਉਣਾ। ਇਹਨੂੰ ਹਲਕਾ ਜਿਹਾ ਭੁੰਨਾਂਗੇ ਇੱਕ ਅੱਧਾ ਮਿੰਟ। ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ। ਹੁਣ ਪਾਉਂਦੇ ਇਹਦੇ ਵਿੱਚ ਆਪਾਂ ਤੋਰੀਆਂ ਕੱਟੀਆਂ ਹੋਈਆਂ ਤੇ ਇਹਨੂੰ ਕਰ ਦਾਂਗੇ ਸਾਰੀਆਂ ਤੋਰੀਆਂ ਨੂੰ ਮਿਕਸ ਇਹਦੇ ਨਾਲ। ਕਈ ਵਾਰ ਆਪਾਂ ਕਿਆ ਕਰਦੇ ਆ ਨਾ, ਇੱਥੇ ਪਾਣੀ ਪਾ ਲੈਂਦੇ ਆ ਇਹਦੇ ਵਿੱਚ, ਠੀਕ ਹੈ ਜੀ। ਆਪਾਂ ਨੇ ਪਾਣੀ ਨਹੀਂ ਪਾਉਣਾ, ਕਿਉਂਕਿ ਪਾਣੀ ਪਾਉਣ ਨਾਲ ਫਿਰ ਇਹ ਢਿੱਲੀਆਂ ਢਿੱਲੀਆਂ ਜਿਹੀਆਂ ਬਣੂਗੀਆਂ। ਪਾਣੀ ਇਹਨਾਂ ਨੇ ਆਪੇ ਛੱਡ ਦੇਣਾ ਜਦੋਂ ਇਹ ਮਸਾਲੇ 'ਚ ਭੁੰਨ ਹੋਊਗੀਆਂ। ਤੇ ਮਸਾਲੇ 'ਚ ਮਿਕਸ ਕਰਨ ਤੋਂ ਬਾਅਦ ਸੇਕ ਕਰ ਦੇਣਾ ਮੱਠਾ, ਮਤਲਬ ਘੱਟ ਮੀਡੀਅਮ ਸੇਕ ਕਰ ਦੇਣਾ। ਉਸ ਤੋਂ ਬਾਅਦ ਇਹਨੂੰ ਢੱਕਣ ਰੱਖ ਕੇ ਪਕਾਉਂਗੇ ਆਪਾਂ। ਤੇ ਲਓ ਜੀ, ਤੋਰੀਆਂ ਦੀ ਸਬਜ਼ੀ ਨੂੰ ਹੁਣ ਆਪਾਂ ਦਿੰਦੇ ਹਾਂ ਢੱਕ, ਸੇਕ ਕਰ ਦੂੰਗੇ ਮੀਡੀਅਮ ਤੇ ਵਿੱਚ ਵਿੱਚ ਮੈਂ ਇਹਨੂੰ ਹਿਲਾਈ ਜਾਊਂਗੇ ਤੇ ਪਾਣੀ ਆ ਜਿਹੜਾ ਇਹ ਆਪਣੇ ਆਪ ਹੀ ਛੱਡ ਜਾਣਗੀਆਂ। ਲਓ ਜੀ, ਹੁਣ ਕਰਦੇ ਹਾਂ ਸਬਜ਼ੀ ਨੂੰ ਚੈੱਕ, ਤੋਰੀਆਂ ਨੂੰ। ਆਹ ਦੇਖੋ, ਠੀਕ ਹੈ ਜੀ, ਇਹ ਪਾਣੀ ਛੱਡ ਚੁੱਕੀਆਂ ਏ। ਜੇ ਆਪਾਂ ਇਹਨਾਂ 'ਚ ਪਾਣੀ ਪਾ ਦਿੰਦੇ ਹੋਰ ਫਿਰ ਘਪਲਾ ਹੋ ਜਾਣਾ ਤਾਂ ਜ਼ਿਆਦਾ, ਫਿਰ ਤੋਰੀਆਂ ਬਣ ਜਾਣੀ ਤੇ ਤਰੀ ਵਾਲੀਆਂ। ਆਹ ਲਓ, ਠੀਕ ਹੈ ਜੀ, ਐਨ ਦੇਖੋ ਕਿੱਦਾਂ ਇਹ ਮਸਾਲਾ ਸਾਰੀਆਂ ਤੋਰੀਆਂ ਪਾਣੀ ਛੱਡ ਚੁੱਕੀਆਂ। ਤੇ ਹੁਣ ਆਪਾਂ ਨੇ ਇਹ ਮੱਠੀ ਆਂਚ ਪਰੇ ਪਕਾਉਣੀਆਂ ਢੱਕ ਕੇ, ਤੇ ਵਿੱਚ ਵਿੱਚ ਮੈਂ ਥੱਲੇ ਨਾ ਲੱਗੇ ਹਿਲਾਈ ਵੀ ਜਾਣੀਆਂ। ਤੇ ਮਿਲਦੇ ਆ ਜਦੋਂ ਆਪਣੀ ਸਬਜ਼ੀ ਰੈਡੀ ਹੋ ਗਈ। ਆਹ ਲਓ ਜੀ, ਸਬਜ਼ੀ ਇੱਕ ਵਾਰ ਹੋਰ ਕਰਦੇ ਹਾਂ ਚੈੱਕ ਆਪਾਂ। ਵੈਸੇ ਸਬਜ਼ੀ ਆਪਣੀ ਰੈਡੀ ਹੁਆ ਬਣ ਕੇ, ਥੋੜ੍ਹੀ ਜਿਹੀ ਕਸਰ ਹੈ। ਤੇ ਹੁਣ ਇਹਨੂੰ ਪਕਾਵਾਂਗੇ ਆਪਾਂ ਖੁੱਲ੍ਹੀ ਐਦਾਂ ਹੀ ਢੱਕਣ ਚੱਕ ਕੇ, ਤਾਂ ਜੋ ਜਿਹੜਾ ਐਕਸਟਰਾ ਜਿਹਾ ਪਾਣੀ ਆ ਇਹ ਉੱਡ ਜੂਗਾ ਤੇ ਸਬਜ਼ੀ ਹੈ ਜਿਹੜੀ ਥੋੜ੍ਹੀ ਜਿਹੀ ਆਪਣੀ ਡਰਾਈ ਜਿਹੀ ਹੋ ਜੂਗੀ। ਹੁਣ ਇਹਨੂੰ ਪਕਾਵਾਂਗੇ ਪੂਰੇ ਸੇਕ ਪਰ, ਤੇ ਜਿਹੜਾ ਖੁਰਚਣਾ ਮੰਨ ਲਓ ਪਲਟਾ ਆਪਣਾ ਉਹ ਨਾਲ ਦੀ ਨਾਲ ਮਾਰੀ ਜਾਊਂਗੇ।
ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ। ਗੈਸ ਕਰਦੇ ਹਾਂ ਬੰਦ ਹੁਣ ਤੇ ਇਹਦੇ ਤੇ ਪਾਉਂਦੇ ਹਾਂ ਹਰਾ ਧਨੀਆ ਕੱਟਿਆ ਹੋਇਆ ਤੇ ਥੋੜੀ ਦੇਰ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਪਲੇਟ 'ਚ ਕੱਢ ਕੇ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਜੀ ਰੈਡੀ ਤੋਰੀਆਂ ਦੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਟੇਸਟੀ ਪੂਰੀ ਐਨ ਮਸਾਲੇਦਾਰ ਕਾਲੀਆਂ ਤੋਰੀਆਂ ਦੀ ਸਬਜ਼ੀ। ਸੋ ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਸੋ ਮਿਲਦੇ ਆ ਜੀ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।